ਮੀਂਹ ਪੈਂਦਾ ਹੋਵੇ, ਪੂਰੀ ਝੜੀ ਲੱਗੀ ਹੋਵੇ, ਮੂਲੀਆਂ ਤੇ ਮੇਥੇ ਵਾਲੇ ਪਰੌਂਠੇ ਬਣੇ ਹੋਣ, ਸੋਹਣੀਆਂ ਕੁ ਮਿਰਚਾਂ ਚੰਗੀਆਂ ਪਾ ਕੇ ਹਰੀਆਂ, ਤੇ ਨਾਲ ਹੋਵੇ ਮਸਾਲੇ ਵਾਲੀ ਚਾਹ, ਤੇ ਜੇ ਕਿਤੇ ਵਿੱਚ ਗੁੜ ਪਾਇਆ ਹੋਵੇ ਨਾ ਚਾਹ ਦੇ, ਆਏ ਹਾਏ ਹਾਏ, ਤੁਸੀਂ ਯਕੀਨ ਕਰਿਓ, ਰੱਬ ਨੂੰ ਕਹਾਂ ਮੈਨੂੰ ਹੁਣ ਖਾ ਲੈਣ ਦੇ, ਬੇਸ਼ੱਕ ਲੈ ਜਾਈਂ ਬਾਅਦ ਵਿੱਚ, ਪਰਵਾਹ ਨਹੀਂ। ਮੈਂ ਕਿਹਾ ਤੁਹਾਨੂੰ ਦਿਖਾਲ ਵੀ ਦੇਵਾਂ, ਐਵੇਂ ਗੱਲਾਂ ਹੀ ਨਹੀਂ ਕਰੀਦੀਆਂ, ਕੰਮ ਵੀ ਕਰੀਦੇ ਆ। ਆਏ ਹਾਏ, ਗੁੜ ਵਾਲੀ ਚਾਹ, ਮੇਥਿਆਂ ਤੇ ਮੂਲੀਆਂ ਵਾਲੇ ਪਰੌਂਠੇ, ਚਾਹ 'ਚ ਭੇਂ ਕੇ। ਆਏ ਹਾਏ ਹਾਏ, ਕਮਾਲ ਆ। ਆਹ ਪਰੌਂਠੇ ਨਾਲ ਮੂੰਹ ਭਰਨ ਤੋਂ ਬਾਅਦ ਹੈ ਨਾ, ਆਹ ਜਿਹੜਾ ਚਾਹ ਦਾ ਘੁੱਟ ਭਰਨ ਦਾ ਨਜ਼ਾਰਾ ਆ। ਮੈਂ ਕਹਿੰਦਾ ਯਾਰ, ਸਵਰਗ ਦੇਖਿਆ ਕਿਸੇ ਨੇ? ਆਹਾ ਹੀ ਸਵਰਗ ਆ। ਤੁਸੀਂ ਵੀ ਬਣਾਓ ਤੇ ਨਜ਼ਾਰੇ ਲਓ। ਲਾਈਫ ਬਹੁਤ ਛੋਟੀ ਆ। ਰੱਬ ਰਾਖਾ।